ਹਾਂਜੀ ਸਰ, ਉਦਘਾਟਨ ਕੀਤਾ ਗਿਆ, ਇਸ ਸੰਬੰਧੀ ਜਾਣਕਾਰੀ ਦਿਓ।
ਅ, ਮੈਂ ਦੱਸਣਾ ਚਾਹਾਂਗਾ ਕਿ ਅੱਜ ਛਿਆਹਠ ਕੇ ਵੀ ਟਿੱਬਾ ਰੋਡ ਸਬ ਸਟੇਸ਼ਨ ਦਾ ਉਦਘਾਟਨ ਕੀਤਾ ਗਿਆ ਮਾਨਯੋਗ ਦਲਜੀਤ ਸਿੰਘ ਗਰੇਵਾਲ ਭੋਲਾ ਐਮਐਲਏ ਸਾਹਿਬ ਵੱਲੋਂ। ਇਹ ਸਬ ਸਟੇਸ਼ਨ ਲਗਭਗ ਇੱਕ ਸਾਲ ਦੇ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਗਿਆ। ਇੱਥੇ ਅਸੀਂ ਇੱਕ ਵੀਹ ਐਮਵੀਏ ਸਮਰੱਥਾ ਦਾ ਛਿਆਹਠ ਬਟਾ ਗਿਆਰਾਂ ਕੇ ਵੀ ਦਾ ਟਰਾਂਸਫਾਰਮਰ ਲਗਾਇਆ ਗਿਆ ਹੈ ਤੇ ਇਸ ਦੇ ਨਾਲ ਹੀ ਛੇ ਆਊਟਗੋਇੰਗ ਫੀਡਰ ਗਿਆਰਾਂ ਕੇ ਵੀ ਦੇ, ਉਹਨਾਂ ਦੇ ਬ੍ਰੇਕਰ ਲਗਾਏ ਗਏ ਹਨ। ਤੇ ਇਸ ਸਮੇਂ ਇਸ ਟਰਾਂਸਫਾਰਮਰ ਦੇ ਉੱਪਰ ਲਗਭਗ ਸੱਤ ਸੌ ਐਂਪੀਅਰ ਲੋਡ ਜਿਹੜਾ ਹੈ, ਉਹ ਪਾ ਦਿੱਤਾ ਗਿਆ ਹੈ, ਭਾਵ ਕਿ ਸੱਤਰ ਪਰਸੈਂਟ ਲੋਡਿੰਗ ਇਸ ਟਰਾਂਸਫਾਰਮਰ ਦੀ ਕਰ ਦਿੱਤੀ ਗਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਹੀ ਗਰਮੀਆਂ ਖਤਮ ਹੁੰਦੀਆਂ ਹਨ, ਹੋਰ ਨਵੇਂ ਫੀਡਰ ਇੱਥੇ ਪਾ ਕੇ, ਨਵੇਂ ਬ੍ਰੇਕਰ ਲਾ ਕੇ ਇਹਦੇ 'ਚ ਹੋਰ ਵਿਸਥਾਰ ਕੀਤਾ ਜਾਏਗਾ। ਤੇ ਇਸ ਬਿਜਲੀ ਘਰ ਦੇ ਬਣਨ ਨਾਲ ਨੂਰੇਵਾਲ ਬਿਜਲੀ ਘਰ ਤੇ ਛਿਆਹਠ ਕੇ ਵੀ ਤਾਜਪੁਰ ਬਿਜਲੀ ਘਰ, ਤਾਜਪੁਰ ਰੋਡ ਬਿਜਲੀ ਘਰ, ਇਹਨਾਂ ਦੋਵਾਂ ਨੂੰ ਰਿਲੀਫ ਮਿਲੀ ਹੈ। ਇੱਥੇ ਦੇ ਖਪਤਕਾਰਾਂ ਨੂੰ ਜਿੱਥੇ ਘੱਟ ਵਿਘਨ ਵਾਲੀ ਸਪਲਾਈ ਮਿਲਣੀ ਸ਼ੁਰੂ ਹੋ ਗਈ ਹੈ, ਉੱਥੇ ਨਾਲ ਦੇ ਨਾਲ ਜਿਹੜੇ ਉਹਨਾਂ ਦੀ ਵੋਲਟੇਜ ਦੀ ਪ੍ਰੋਬਲਮ ਸੀ, ਕਿਉਂਕਿ ਲੰਬੇ ਫੀਡਰ ਸੀ, ਨੂਰੇਵਾਲ ਤੋਂ ਚੱਲਦਾ ਸੀ, ਇੱਥੇ ਤੱਕ ਪਹੁੰਚਦਾ ਸੀ, ਹੁਣ ਇੱਥੋਂ ਚੱਲਦੇ ਨੇ ਤੇ ਲਾਗੇ ਲਾਗੇ ਹੀ ਫੀਡਰ ਛੋਟੇ ਹੋ ਗਏ ਨੇ, ਫਾਲਟ ਵੀ ਘੱਟ ਪੈਣਗੇ ਤੇ ਵੋਲਟੇਜ ਵੀ ਪੂਰੀ ਮਿਲੇਗੀ। ਇਹ ਪੰਜਾਬ ਸਰਕਾਰ ਦਾ ਉਪਰਾਲਾ ਅ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਾਡੇ ਮਾਨਯੋਗ ਬਿਜਲੀ ਮੰਤਰੀ ਈਟੀਓ ਸਾਹਿਬ ਦੇ ਯਤਨਾਂ ਦੇ ਸਦਕਾ ਦਲਜੀਤ ਸਿੰਘ ਗਰੇਵਾਲ ਹੋਰਾਂ ਨੇ ਇੱਥੇ ਲੈ ਕੇ ਆਂਦਾ, ਜਿਹਦਾ ਸਮੂਹ ਇਲਾਕਾ ਵਾਸੀਆਂ ਨੂੰ ਫਾਇਦਾ ਹੋ ਵੀ ਰਿਹਾ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਫਾਇਦਾ ਹੋਏਗਾ।
ਧੰਨਵਾਦ ਸਰ।
ਜੋ ਸਾਡੇ ਹਲਕਾ ਪੂਰਬੀ ਦੇ ਐਮਐਲਏ ਹਨ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜੋ ਜਿਨ੍ਹਾਂ ਨੇ ਹਲਕਾ ਪੂਰਬੀ ਵਿੱਚ ਛਿਆਹਠ ਕੇ ਵੀ ਦਾ ਨਵਾਂ ਸਬ ਸਟੇਸ਼ਨ ਲਾ ਕੇ ਗ੍ਰਿਡ ਲਗਾਇਆ ਹੈ ਅਤੇ ਜੋ ਇਲਾਕੇ ਦੀ ਬਹੁਤ ਵੱਡੀ ਬਿਜਲੀ ਸਮੱਸਿਆ ਸੀ, ਉਹਨੂੰ ਹੱਲ ਕੀਤਾ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।